ਰਾ ਰੂਲਸ ਕੋਨ ਦੇਣ ਵਾਲੀ ਗੱਲ ਹੈ ਹਨਾ ਮੈਨੂੰ ਜਦੋਂ ਮੈਂ ਇਹੋ ਜਿਹਾ ਪ੍ਰੋਗਰਾਮ ਦੇਖਦਾ ਨਾ ਬੜੀ ਖੁਸ਼ੀ ਮਹਿਸੂਸ ਹੁੰਦੀ ਹੈ ਵੀ ਇੰਨੇ ਲੋਕਾਂ ਦਾ ਚਾਹੇਤਾ ਸੀ ਮੇਰਾ ਬੇਟਾ ਤੇ ਉਹਦੇ ਜਾਣ ਦਾ ਕਿੰਨੇ ਲੋਕਾਂ ਨੂੰ ਦੁੱਖ ਸੀ ਤੇ ਉਹਨਾਂ ਨੇ ਆਪਣੀ ਖੁਸ਼ੀ ਨੂੰ ਕਿੰਨੇ ਵਧੀਆ ਤਰੀਕੇ ਦੇ ਨਾਲ ਮਨਾਇਆ ਮੇਰਾ ਰੋਮ ਰੋਮ ਇਹਨਾਂ ਨੇ ਅੱਜ ਕਰਜ਼ਾਈ ਕਰਤਾ ਇਸ ਕਰਕੇ ਮੈਂ ਇਹਨਾਂ ਦਾ ਦੇਣ ਨਹੀਂ ਦੇ ਸਕਦਾ ساری ਉਮਰ ਜਿਹੜੇ ਜਿੰਨੀ ਮਰੀਅਾ ਤਰੀਕੇ ਦੇ ਨਾਲ ਸਾਰਾ ਪ੍ਰੋਪਰ ਇਹਦੇ ਨੇ ਪ੍ਰਬੰਧ ਕੀਤਾ ਹੈ। ਸਲਾਹੁਣ ਜੋਗ ਹੈ ਬਹੁਤ ਜੀ। ਤਾਂ ਬਾਪੂ ਜੀ ਜਦੋਂ ਨਿੱਕਾ ਸਿੱਧੂ ਆਇਆ ਸੀ ਤਾਂ ਪਹਿਲਾ ਅਹਿਸਾਸ ਕੀ ਸੀ ਦਿਲ ਵਿੱਚ। ਸਿੱਕਾ ਸਿੱਧੂ ਨੂੰ ਵੀ ਯਾਦ ਕੀਤਾ ਹੋਏਗਾ ਜ਼ਰੂਰ। ਬਿਲਕੁਲ ਬੇਟਾ। ਦੇਖ ਜਦੋਂ ਇੱਕ ਵਾਰੀ ਦੁਨੀਆ ਦੇ ਉੱਤੇ ਆਪਣੇ ਲਈ ਇੱਕ ਹਨੇਰੀ ਰਾਤ ਵਰਗਾ ਸੰਸਾਰ ਹੋ ਗਿਆ ਸੀ। ਸਲਾਵਾਦ ਨਹੀਂ ਆਉਂਦੀ ਬਈ। ਤਾਂ ਇੱਕ ਉਮੀਦ ਦੀ ਕਿਰਨ ਤਾਂ ਜ਼ਰੂਰ ਹੈ। ਹਾਂ ਜਿੱਥੇ ਤੱਕ ਮੈਂ ਕਹਾਂ ਵੀ ਵੱਡਾ ਸਿੱਧੂ ਦਾ ਜਾਣ ਦਾ ਘਾਟਾ ਪੂਰਾ ਹੋ ਗਿਆ ਕਿ ਉਹ ਉਹ ਤਾਂ ਨਹੀਂ ਹੋ ਸਕਦਾ ਕਿਸੇ ਵੀ ਹਾਲਤ ਦੇ ਵਿੱਚ ਪਰੰਤੂ ਅਕਾਲ ਪੁਰਖ ਨੇ ਆਪਣੇ ਹੱਕ ਦੇ ਵਿੱਚ ਜਸਟਿਸ ਜੂਰ ਕੀਤਾ ਕਿਉਂਕਿ ਪ੍ਰਮਾਤਮਾ ਨੂੰ ਸ਼ਾਇਦ ਉਹਦੀ ਮੌਤ ਮਨਜ਼ੂਰ ਨਹੀਂ ਸੀ ਪਰ ਪਾਪੀਆਂ ਨੇ ਦਰਿੰਦਿਆਂ ਨੇ ਜੋ ਵੇਸ਼ਨ ਦਿਖਾਇਆ ਹੈ ਤਾਂ ਪ੍ਰਮਾਤਮਾ ਨੇ ਵੀ ਉਹਨੂੰ ਕਬੂਲਿਆ ਨਹੀਂ ਔਰ ਉਹਨੇ ਆਪਣਾ ਫੈਸਲਾ ਬਦਲ ਕੇ ਸਾਰੇ ਸੰਸਾਰ ਦੇ ਉੱਤੇ ਇਹ ਗੱਲ ਨੂੰ ਸਾਹਮਣੇ ਕੀਤਾ ਹੈ ਬਾਪੂ ਜੀ ਲੱਖਾਂ ਲੋਕ ਤੁਹਾਨੂੰ ਮਿਲਣ ਆਉਂਦੇ ਨੇ ਲੱਖਾਂ ਲੋਕ ਤੁਹਾਨੂੰ ਸਮਝਦੇ ਨਹੀਂ ਚਿੰਤਾਜਾਰ ਕਰ ਚੁੱਕੇ ਹਾਂ ਬੱਚੇ ਦੇ ਨਵੇਂ ਪਵਿੱਕ ਨੂੰ ਲੈ ਕੇ ਕੀ ਤੁਸੀਂ ਉਹਨਾਂ ਦਾ ਪਵਿੱਕ ਸੇਵ ਕਰਨੇ ਪੋਲਿਟਿਕਸ ਜਾ ਸਕਦੇ ਹੋ ਮਤਲਬ ਪਵਿੱਕ ਨਵੇਂ ਛੋਟੇ ਬੱਚੇ ਲੋਕ ਲੋਕ ਤੁਹਾਨੂੰ ਐਕਸਪੈਕਟ ਕਰਦੇ ਨੇ ਕਿ ਤੁਸੀਂ ਕੁਝ ਵਧੀਆ ਕਰੋਗੇ ਸਿੱਧੂ ਦੀ ਬੜੀ ਸਪਨਾ ਸੀਗਾ ਇਹ ਕਿ ਮਾਨਸੇ ਲਈ ਕੁਝ ਕਰਨਾ ਤੁਸੀਂ ਚੋਣਾ ਚ ਜਾਓਗੇ ਜਿੱਥੋਂ ਤੱਕ ਵਧੀਆ ਕਰਨ ਦੀ ਗੱਲ ਹੈ ਹਨਾ ਅਸੀਂ ਸ਼ੁਰੂ ਤੋਂ ਜੇ ਸਿੱਧੂ ਦੇ ਸੁਭਾਅ ਦੇ ਵਿੱਚ ਕੁਝ achhiyan gallan ਨੇ ਤਾਂ ਜਿਆਦਾ ਤੌਰ ਤੇ ਪਰਿਵਾਰ ਚੋਂ ਆਈ ਹੈ ਹਨਾ ਤਾਂ ਅਸੀਂ ਵੀ ਜਿਸ ਤਰ੍ਹਾਂ ਸਿੱਧੂ ਜਿਸ ਤਰ੍ਹਾਂ ਦਾ ਪੋਲਿਟੀਕਲ ਸਿਸਟਮ ਚਾਹੁੰਦਾ ਸੀ ਭ੍ਰਿਸ਼ਟਾਚਾਰ ਹੈ ਤਾਂ ਮਨੂੰ ਮਤਲਬ ਉਹ ਮਹਿਸੂਸ ਕਰਦਾ ਸੀ ਕਿਉਂਕਿ ਸਾਡੀ ਐਡਮਿਸ਼ਨ ਵੀ ਰਿਜ਼ਰਵੇਸ਼ਨ ਦੇ ਕੋਟੇ ਚ ਹੋਈ ਸੀ ਉਹ ਇਹ ਗੱਲਾਂ ਦਿਲ ਦੇ ਨੇੜੋਂ ਜਾਣਦਾ ਸੀ ਇਸ ਗੱਲ ਨੂੰ ਵੀ ਯਾਰ ਇਹ ਇੱਕ ਤੱਬਾ ਸਾਡੇ ਜਿਹੇ ਇਲਾਕੇ ਦੇ ਉੱਤੇ ਤਾਂ ਉਹ ਇੱਕ এডੂਕੇਸ਼ਨ ਦੇ ਔਰ ਜਿਹੜੀ ਹਸਪੀਟਲ ਦੇ ਹਿੱਸੇ ਹ ਤਕ ਇਹ ਦੋ ਚੀਜ਼ਾਂ ਦੇ ਵਿੱਚ ਉਹਦਾ ਬਹੁਤ ਇੰਟਰਸਟ ਸੀਗਾ ਵੀ ਮੈਂ ਇਹਦੇ ਵਿੱਚ ਬਹੁਤ ਜ਼ਿਆਦਾ ਸੁਧਾਰ ਕਰੂਗਾ ਅਗਰ ਮੈਂ ਪਾਵਰ ਦੇ ਵਿੱਚ ਆ ਜਾਵਾਂਗਾ ਤਾਂ ਹੁਣ ਤਾਂ ਉਹਨੇ ਇੱਥੇ ਤੱਕ ਵੀ ਕਹਿਤਾ ਸੀ ਵੀ ਸ਼ਾਇਦ ਮੈਂ ਇਲੈਕਸ਼ਨ ਵੀ ਨਾ ਲੜਾਂ ਪਰੰਤੂ ਮੈਂ ਜਿਹੜੇ ਆ ਕੰਮ ਨੇ ਜਿਵੇਂ ਕ ਬਹੁਤ ਵੱਡਾ ਹਫਤਾ ਆਲੇ ਵੱਡੀ ਬਹੁਤ ਵੱਡੀ ਯੂਨੀਵਰਸਿਟੀ ਇਸ ਰਸਤੇ ਤੋਂ ਤੁਰਿਆ ਹੋਇਆ ਸੀਗਾ ਛੋਟੇ ਸ਼ੋਭ ਨੂੰ ਲੈ ਕੇ ਕੀ ਸੁਪਨੇ ਹੈਗੇ ਨੇ ਤੁਹਾਡੇ ਸੁਪਨੇ ਬੇਟਾ ਇਹੀ ਹੈ ਕਿ ਪਹਿਲਾਂ ਤਾਂ ਹਲੇ ਉਹ ਬਚਪਨ ਉਹਦਾ ਪ੍ਰੋਪਰਲੀ ਉਹਦਾ ਜਿਹੜਾ ਪਾਲਣ ਪੋਸ਼ਣ ਹੈ ਉਹਦੀ ਤਾਲੀਮ ਹੈ ਜਦੋਂ ਇਹ ਸਾਰੀਆਂ ਚੀਜ਼ਾਂ ਪੂਰੀਆਂ ਹੋਣੀਆਂ ਤਾਂ ਪ੍ਰਮਾਤਮਾ ਜਿਸ ਤਰ੍ਹਾਂ ਹੁਣ ਸਾਰੇ ਤੁਸੀਂ ਰਿਸਪੈਕਟ ਕਰਦੇ ਹੋ ਵੀ ਉਹ ਸਿੰਗਰੀ ਬਣੇਗਾ ਹਨਾ ਇਹ ਹਲੇ ਪ੍ਰਵੇਖ ਦੇ ਗਰ ਵਿੱਚ ਨਹੀਂ ਗੱਲਾਂ ਵੀ ਉਹ ਕਿਸੇ ਅਫਸਰ ਲਾਈਨ ਵੱਲ ਜਾਂਦਾ ਹੈ ਜਾਂ ਕਿਸੇ ਸਵਾਸੇਵਾ ਵੱਲ ਜਾਂਦਾ ਹੈ ਜਾਂ ਸਿੰਗਰ ਬੰਦਾ ਹੈ ਇਸ ਅਲਾਮ ਉਤੇ ਕਾਫੀ ਕੁਝ ਹਾਲੇ ਚੇਂਜ ਹੋ ਰਿਹਾ ਸਿੱਧੂ ਮਸਲਾਨ ਦੇ ਇਕ ਮੋੜੇ ਕੀ ਅਨ ਰਿਕਾਰਡ ਹੋਣੇ ਤੁਸੀਂ ਚਾਹੁੰਦੇ ਕਿ ਉਹ ਛੋਟਾ ਛੁਬਜੋ ਵੱਡਾ ਹੋਵੇ ਤੇ ਉਹਨਾਂ ਗੀਤਾਂ ਨੂੰ ਗਾਵੇ ਬਿਲਕੁਲ ਅਸੀਂ ਤਾਂ ਕਹਿੰਦੇ ਵੀ ਉਹ ਆਪਦੇ ਭਰਾ ਦਾ ਵਿਰਸੇ ਨੂੰ ਬਿਲਕੁਲ ਇਸੇ ਤਰ੍ਹਾਂ ਹੀ ਸੰਭਾਲੇ ਪਰੰਤੂ ਇੱਕ ਮਾਲਕ ਦੀ ਕਿਰਪਾ ਹੁੰਦੀ ਹੈ ਹੈਨਾ ਮਾਤਾ ਸਰਸਪਤੀ ਦਾ ਉਹਦੇ ਤੇ ਹੱਥ ਹੋਇਆ ਤਾਂ ਸ਼ਾਇਦ ਜ਼ਰੂਰ ਇਸ ਲਾਈਨ ਨੂੰ ਵੀ ਚੁਣ ਸਕਦਾ ਪਰੰਤੂ ਇਹ ਹਲੇ ਆਪਾਂ ਕਿਆਸ ਹੀ ਲਾ ਸਕਦੇ ਹਾਂ ਇਸ ਸਮਾਂ ਹੁਣ ਤੇ ਪਤਾ ਇਹਦੀ ਬਹੁਤ ਕਿਆਸ ਲਗਾਏ ਜਾ ਰਹੇ ਨੇ ਬਟਿੰਡਾ ਤੋਂ ਤੁਸੀਂ ਚੋਣ ਲੜ ਰਹੇ ਹੋ ਇਹ ਕਿੰਨੀ ਕੀ ਗੱਲ ਬੇਟਾ ਲੱਖ ਸੱਚ ਨਿੱਕਾ ਸਿੱਧੂ ਕਿਤੇ ਵਰਗਾ ਦਿਖਦਾ ਹੈ ਬੇਟਾ ਨਿੱਕਾ ਸਿੱਧੂ ਕਿਤੇ ਵਰਗਾ ਦਿਖਦਾ ਸੇਮ ਦਿੱਤੋ ਸਾਡੇ ਚ ਮਾਪਿਆਂ ਤੇ ਜਾਣਾ ਜੀ ਉਦਾਂ ਸਰ ਕੱਲ ਤੁਸੀਂ ਹਾਈ ਕਮ ਕੰਗਸਾਈਡ ਕਮਾਂਡ ਨੂੰ ਮਿਲ ਰਹੇ ਹੋ ਜੀ ਅੰਕਲ ਜੀ ਨਹੀਂ ਮੈਂ ਤਾਂ ਮੈਂ ਤਾਂ ਕੋਈ ਪ੍ਰੋਗਰਾਮ ਨਹੀਂ ਦਿੱਤਾ ਮਿਲਦਾ ਜੀ ਪਤਾ ਲੱਗਿਆ ਵੀ ਬਾਜਵਾ ਸਾਹਿਬ ਤੁਹਾਡੇ ਤੱਕ ਅਪਰੋਚ ਕਰ ਰਹੇ ਨੇ ਦੇਖੋ ਜੀ ਤੋ ਉਹ ਤਾਂ ਮਾਲ ਕੋਈ ਅਜਿਹਾ ਨਹੀਂ ਉਹ ਸੰਪਰਕ ਤਾਂ ਤੇ ਸ਼ੁਰੂ ਤੋਂ ਹੀ ਪਰਿਵਾਰ ਕਾਂਗਰਸੀ ਹੈ ਉਸ ਨਾਲ ਹੀ ਹੈ ਪਰੰਤੂ ਕੋਈ ਮੈਂ ਕੋਈ ਨਵੀਂ ਅਪਡੇਟ ਤੁਹਾਨੂੰ ਦੇਣ ਦੇ ਕਾਬਿਲ ਨਹੀਂ ਹੈ ਬਾਪੂ ਜੀ ਹਵੇਲੇ ਤਾਂ ਕੋਈ ਕਾਂਗਰਸ ਵਾਲੇ ਨੇ ਕਿਸ ਨੇ ਕਿਹਾ ਕਿ ਚੋਣ ਲੜੋ ਜਾਂ ਕੁਝ ਹੋ ਜਾਵੇ ਨੀ ਅਕਚੁਅਲੀ ਇਹ ਸਾਰੀ ਜਿਹੜੀ ਲੱਗਦੀ ਹੈ ਨਾ ਉਹ ਆਪਾਂ ਐਕਟੇਸ਼ਨ ਤੇ ਰਹੇ ਸੀ ਸਿੱਧੂ ਦੇ ਨਿੱਕੇ ਨਿੱਕੇ ਹੱਥ ਫੜੇ ਸੀ ਤਾਂ ਜਦੋਂ ਵੱਡੇ ਸਿੱਧੂ ਦੇ ਫੜੇ ਸੀ ਤਾਂ ਉਹ ਸੇਮ ਉਦਾਂ ਦੀ ਫੀਲਿੰਗ ਹੀ ਆਈ ਸੀ ਉਸ ਟਾਈਮ ਬਿਲਕੁਲ ਬੇਟਾ ਉਹ ਤਾਂ ਆਪਣਾ ਖੂਨ ਆ ਤਾਂ ਕੁਦਰਤੀ ਗੱਲ ਉਹ ਤਾਂ ਲੱਗਣੀ ਹੈ ਸਾਨੂੰ ਤਾਂ ਉਹਦੇ ਤੇ ਇਹਦੇ 'ਚ ਕੋਈ ਚੇਂਜ ਹੀ ਨਹੀਂ ਲੱਗ ਰਹੀ ਹੈ ਨਾ ਸ਼ਕਲ ਸੂਰਤੋ ਵੀ ਉਵੇਂ ਲੱਗ ਰਿਹਾ ਔਰ ਅਸੀਂ ਤਾਂ ਵੀਰ ਕਰਦੇ ਆ ਵੀ ਉਹਦੇ ਚ ਉਹਦੇ ਵਾਲੀ ਗੋਣੀ ਹੁਣ ਉਸੇ ਦਾ ਰਸਤਾ ਅਪਣਾਵੇ ਉਹ ਉਸੇ ਤਰੀਕੇ ਸਰ ਇੱਕ ਇੱਕ ਤੁਸੀਂ ਇੱਕ ਸਵਾਲ ਹੈ ਜੇ ਤੁਹਾਡਾ ਤੁਸੀਂ ਹੈਲਥ ਦੀ ਗੱਲ ਕੀਤੀ ਹੈ ਠੀਕ ਹੈ ਐਜੂਕੇਸ਼ਨ ਦਾ ਤਾਂ ਚਾਹੁੰਦੇ ਆ ਨੇ ਹੈਲਥ ਦੀ ਗੱਲ ਕੀਤੀ ਐਜੂਕੇਸ਼ਨ ਦੀ ਗੱਲ ਕੀਤੀ ਸਿੱਧੂ ਮੂਸੇਵਾਲਾ ਉਹ ਕਿ ਚੱਲਣਾ ਚਾਹੁੰਦੇ ਸੀ ਸਰਕਾਰ ਸਰਕਾਰ ਕਹਿੰਦੀ ਅਸੀਂ ਹੈਲਥ ਤੇ ਐਜੂਕੇਸ਼ਨ ਨੂੰ ਫੋਕਸ ਕਰਕੇ ਬੜਾ ਅੱਗੇ ਆਇਆ ਸਰਕਾਰ ਦੇ ਕਾਰਗਰਜ ਨੂੰ ਕਿਵੇਂ ਦੇਖਦੇ ਹੋ ਸਰ ਇਹ ਸਰਕਾਰ ਦੀ ਕਾਰਗਰਜ ਕੋਈ ਬਹੁਤੀ ਚੰਗੀ ਨਹੀਂ ਹੈ ਤਾਂ ਹੁਣ ਮੈਂ ਇਸ ਇੱਕ ਵਿਰੋਧੀ ਹੋਣ ਦੇ ਨਾਤੇ ਆ ਜੇ ਮੈਂ ਹੁਣ ਇਮਾਨਦਾਰੀ ਨਾਲ ਕਹਾਂ ਤਾਂ ਤੁਸੀਂ ਹਸਪੀਟਲ ਦੇ ਵਿੱਚ ਜਾ ਕੇ ਦੇਖ ਲਓ ਛੋਟੇ ਸਾਨੂੰ ਵੀ ਲੋਕਾਂ ਨੇ ਇਹ ਗੱਲ ਕਹੀ ਸੀ ਵੀ ਸ਼ੁਭਦੀਪੂ ਤੋਂ 40 ਲੱਖ ਰੁਪਏ ਪਹਿਲੇ ਨਹੀਂ ਹਸਪਤਾਲ ਨੂੰ ਦੇ ਆ ਰਾ ਉਥੇ ਐਕਸ-ਰੇ ਤੱਕ ਦਾ ਪ੍ਰਬੰਧ ਨਹੀਂ ਹੈ ਸਿਵਲ ਹਸਪਤਾਲ ਕੀ ਹੈ ਜਾ ਕੇ ਦੇਖੋ ਉਥੇ ਕੋਈ ਛੋਟਾ ਮੋਟਾ ਟੈਸਟ ਵੀ ਨਹੀਂ ਹੋ ਸਕਦਾ ਤਾਂ ਜਿਹੜੀਆਂ ਸਾਡੀਆਂ ਵਧੀਆ ਸਮਾਜ ਦੀਆਂ ਲੋੜਾਂ ਨੇ ਉਹ ਉਹਨਾਂ ਦਾ ਹਸਪਤਾਲ ਸਾਡਾ ਸੱਖਣਾ ਬਿਲਕੁਲ ਪਰੰਤੂ ਉਹਨੇ ਗਵਰਨਮੈਂਟ ਨੂੰ ਕਰਨਾ ਚਾਹੀਦਾ ਇਸ ਗੱਲ ਨੂੰ ਕਿਉਂ ਨਹੀਂ ਇਧਰ ਨੂੰ ਧਿਆਨ ਜਾ ਰਿਹਾ ਲਾਅ ਐਂਡ ਆਊਟਰ ਦੀ ਹਾਲਤ ਸਾਡੀ ਤੁਸੀਂ ਵੇਖ ਲਓ ਕਿਸੇ ਵੀ ਮੈਨੂੰ ਪੋਲਿਟੀਕਲ ਪਾਰਟੀਆਂ ਦੇ ਗਿਲਾ ਹੀ ਹਸ ਰਲਦਾ ਹੈ ਕਿਸੇ ਕਿਸੇ ਪਾਰਟੀ ਨੇ ਵੀ ਗੈਂਗਸਟਰਵਾਦ ਨੂੰ ਮੁੱਦਾ ਨਹੀਂ ਬਣਾਇਆ ਸਾਰਿਆਂ ਦੇ ਬਚੋਣ ਮੈਨੂੰ ਪੈਸਟੋ ਲਾਗੂ ਹੋ ਗਏ ਕਿਸੇ ਨੇ ਵੀ ਲਾਅ ਐਂਡ ਆਰਡਰ ਦੀ ਹਾਲਤ ਨੂੰ ਬਿਮਾਰੀ ਹੈ ਨਹੀਂ ਕਿਹਾ ਸਾਰਿਆਂ ਨੂੰ ਇਹ ਬਲ ਚੰਗਾ ਲੱਗ ਰਿਹਾ ਦਰਹਾਦਰ ਜਿਹੜੇ ਗੁੰਡੇ ਆ ਉਹ ਪਰੇ ਤੂੰ ਸੇ 268 ਲਾ ਕੇ ਗੁੰਡਾ ਇੱਕ ਰਿਜ਼ਰਵ ਕਰ ਲਿਆ ਜਾ ਕੇ ਸੈਂਟਰ ਵਾਲੇ ਨੇ ਉੱਥੇ ਕੀ ਉਹ ਜਵਾਬ ਦੇਣਗੇ ਵੀ 268 ਕਾਦੇ ਲਈ ਲਾਈ ਆ ਕਾਦੇ ਲਈ ਤੁਸੀਂ ਉਹਨੂੰ ਰਾਤਾਂ ਚੋਂ ਤੋ ਰੋਕਤਾ ਤੁਹਾਡੇ ਹੱਥਾਂ ਦੇ ਵਿੱਚ 7 ਤੇ 8 ਦੀ ਰਾਤ ਨੂੰ ਜੇੜ ਪ੍ਰਸ਼ਾਸਨ ਤੋਂ ਬਾਹਰ ਸੀਗਾ ਜਿਹੜਾ ਲਾਰੈਂਸ ਉਸੇ ਰਾਤ ਨੂੰ ਉਹਦੀ ਉਹ ਵੀਡੀਓ ਬਣਦੀ ਹੈ ਤਾਂ ਤਿੰਨ ਵਾਰੀ ਸਰਕਾਰ ਕੋਰਟ ਨੂੰ ਵੀ ਝੂਠ ਵਾਲੇ ਬੋਲਿਆ ਹੀ ਜਾ ਕੇ ਤਾਂ ਸਰਕਾਰ ਚਾਹੁੰਦਾ ਚਾਹੁੰਦੀ ਕਿ ਮੈਂ ਸਾਰੇ ਲੋਕਾਂ ਨੂੰ ਤੁਹਾਡੇ ਜ਼ਰੀਏ ਇਹ ਗੱਲ ਅਪੀਲ ਕਰਦਾ ਵੀ ਤੁਸੀਂ ਇਹ ਮੁੱਦਾ ਨਹੀਂ ਹੈ ਮੈਂ ਇਲੈਕਸ਼ਨ ਚਾਹੁੰਦਾ ਕਿ ਨਹੀਂ ਆਉਣਾ ਉਹ ਸਮਾਂ ਦੱਸੂਗਾ ਨਹੀਂ ਆਉਂਦਾ ਇਹ ਕੋ ਜੂਰੀ ਨਹੀਂ ਹੈ ਪ੍ਰੰਤੂ ਤੁਸੀਂ ਜਿੰਨੇ ਸਿੱਧੂ ਨੂੰ ਪਿਆਰ ਕਰਦੇ ਹੋ ਇਹਨਾਂ ਨੂੰ ਸਵਾਲ ਪੁੱਛੋ ਕੀ ਵਜ੍ਹਾ ਤੁਸੀਂ ਲਾਰੈਂਸ ਦੀ ਵੀਡੀਓ ਨੂੰ ਕਿਉਂ ਨਹੀਂ ਜਨਤਾ ਕਰਦੇ 12 ਮਿਲੀਅਨ ਉਹ ਉਹਦੇ ਉੱਤੇ ਚੱਲ ਗਈ ਐ ਤਾਂ ਤੁਸੀਂ ਹਲੇ ਤੱਕ ਇਹ ਦਸਣ ਚ ਕੰਮ ਜਾਬ ਨਹੀਂ ਉਹ ਬਣੀ ਕਿੱਥੇ ਹਲੇ 3 ਮਹੀਨਿਆਂ ਦਾ ਸਮਾਂ ਹੋਰ ਲਈ ਜਾਨੇ ਸਰਕਾਰ ਕਿਸ ਗੱਲ ਦੇ ਉੱਤੇ ਵੋਟ ਮੰਗਦੀ ਐ ਸਾਡੀ ਸੁਰੱਖਿਆ ਦਾਤੇ ਲੱਗੀ ਪਈ ਐ ਬਢੇਪਾ ਸਾਡਾ ਦਾਤੇ ਲੱਗਿਆ ਪਿਆ ਘਰੋਂ ਬਾਹਰ ਅਸੀਂ ਨਿਕਲ ਨਹੀਂ ਸਕਦੇ ਕਿਹੜੇ ਲਾਡਰ ਦੀ ਗੱਲ ਕਰਦੇ ਹੋ ਕੁਰਸੀ ਢਾ ਕੇ 2 ਮਿੰਟ ਘੇਟ ਦੇ ਬਾਹਰ ਨਹੀਂ ਬਹਿ ਸਕਦੇ ਅਸੀਂ ਇਹ ਇਹ ਕਿਹੜਾ ਕਿਹੜਾ ਰਾਜ ਐ ਇਹ ਸਰਕਾਰ ਨੂੰ ਜਵਾਬ ਦੇਣਾ ਚਾਹੀਦਾ ਹੁਣ ਮੈਂ ਤੁਹਾਨੂੰ ਲੋਕਾਂ ਨੂੰ ਅਪੀਲ ਕਰਦਾ ਸਾਰੇ ਤੁਸੀਂ ਜਦੋਂ ਤੁਹਾਡੇ ਕੋਲੇ ਜਿੰਨੇ ਵੀ ਸਾਡੇ ਸਤਿਕਾਰਯੋਗ ਰਾਜਨੀਤਿਕ ਆਗੂ ਆਉਣਗੇ ਉਹਨਾਂ ਨੂੰ ਇਹ ਸਵਾਲ ਪੁੱਛਣਾ ਚਾਹੀਦਾ ਸਿੱਧੂ ਨੂੰ ਚਾਹਣ ਵਾਲੇ ਸਾਰੇ ਭਰਾਵਾਂ ਨੂੰ ਬੇਨਤੀ ਕਰਨਾ ਇਹ ਸਵਾਲ ਪੁੱਛੋ ਉਹਨਾਂ ਨੂੰ ਆਿਆਂ ਨੂੰ ਵੀ ਜਿਹੜੀ ਉਹਦੀ ਵੀਡੀਓ ਹੈ ਹੁਣ ਤੁਸੀਂ ਜਦੋਂ ਸਿੱਧੂ ਨੂੰ ਮਾਰਨਾ ਸੀ ਉਦੋਂ ਤੁਸੀਂ ਗੈਂਗਸਟਰਾਂ ਦੇ ਉੱਤੇ ਜ਼ਿੰਮੇਵਾਰੀ ਪਾਤੀ ਹੁਣ ਗੈਂਗਸਟਰਾਂ ਦੇ ਉੱਤੇ ਮੁਕੱਦਮਾ ਚੱਲਣਾ 2 ਸਾਲ ਹੋ ਗਏ ਸਾਡੇ ਚਾਰਜ ਫਰੇਮ ਨਹੀਂ ਹੋ ਰਹੇ ਪੁਲਿਸ ਆਪਣੀ ਜਿਹੜੀ ਸਟੇਟਸ ਰਿਪੋਰਟ ਹੈ ਅਦਾਲਤ ਦੇ ਵਿੱਚ ਨਹੀਂ ਰੱਖ ਰਹੀ मैडम सेशन ਨੇ ਇਹ ਗੱਲ ਹੁਕਮ ਵੀ ਦੇਤੇ ਵੀ ਸਟੇਟ ਫੋਰਡ ਦਿਓ ਤਾਂ ਅਸੀਂ ਬਹਿਸ ਕਾਦੇ ਉੱਤੇ ਕਰੀਏ ਤਾਂ ਜੇ ਤੁਹਾਨੂੰ ਇਹ ਲੱਗਦਾ ਵੀ ਗੈਂਗਸਟਰ ਬਹੁਤ ਚੰਗਾ ਕੰਮ ਕਰ ਰਿਹਾ ਤਾਂ ਕਿਰਪਾ ਕਰਕੇ ਉਹਨਾਂ ਨੂੰ ਰਿਹਾ ਕਰ ਦਿਓ ਸਾਡੀ ਐਫਆਈਆਰ ਨੂੰ ਕ੍ਰੈਸ਼ ਕਰ ਦਿਓ ਅਸੀਂ ਖੋਸ਼